ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਵਾਸਤੇ ਇੱਕ ਬਹੁਤ ਵੱਡੀ ਆਫਰ ਲੈ ਕੇ ਆਏ ਹਾਂ। ਸੇਲ ਲੱਗ ਚੁੱਕੀ ਹੈ ਅਜੇ ਦੀ ਹੱਟੀ ਤੇ। ਅਜੇ ਦੀ ਜਿਹੜੀ ਹੱਟੀ ਹੈ ਜੀ, ਸੁੰਨੀ ਗਲੀ ਮਾਨਸਾ, ਚੀਫ ਫੁੱਟਵੀਅਰ ਦੇ ਸਾਹਮਣੇ ਹੈ। ਆ ਜਿਹੜੀ ਪੈਂਟ ਹੈ ਰੇਮੰਡ, ਗ੍ਰਾਸਿਮ ਤੇ ਓਸੀਐਮ, ਕੁਛ ਸੀਮਿਤ ਸਮੇਂ ਲਈ ਸੇਲ ਲੱਗ ਚੁੱਕੀ ਹੈ। ਇੱਕ ਪੈਂਟ ਤੁਹਾਨੂੰ ਪਊਗੀ ਜੀ ਪੰਜ ਸੌ ਰੁਪਏ ਦੀ। ਜੇ ਤੁਸੀਂ ਤਿੰਨ ਪੈਂਟਾਂ ਇਕੱਠੀਆਂ ਲਓਗੇ ਤਾਂ ਬਾਰਾਂ ਸੌ ਰੁਪਏ ਦੀਆਂ ਮਿਲਣਗੀਆਂ। ਇਹਦੇ ਵਿੱਚ ਆਪਾਂ ਕੱਪੜੇ ਦੀ ਗੱਲ ਕਰੀਏ ਤਾਂ ਅਲੱਗ-ਅਲੱਗ ਰੰਗ ਮਿਲਣਗੇ ਜੀ। ਆਹ ਦੇਖੋ, ਅਲੱਗ-ਅਲੱਗ ਰੰਗ ਦੀਆਂ ਪੈਂਟਾਂ ਕੱਢੀਆਂ ਹੋਈਆਂ ਨੇ। ਸੀਮਿਤ ਸਮੇਂ ਲਈ ਸੇਲ ਸੇਲ ਮੇਲੇ ਦੇ ਵਿੱਚ ਇੱਕ ਪੈਂਟ ਪੰਜ ਸੌ ਰੁਪਏ ਦੀ ਤੇ ਤਿੰਨ ਪੈਂਟਾਂ ਬਾਰਾਂ ਸੌ ਰੁਪਏ ਦੀਆਂ। ਕੱਪੜਾ ਤੁਸੀਂ ਜਿਵੇਂ ਮਰਜ਼ੀ ਖਿੱਚ ਕੇ ਦੇਖ ਸਕਦੇ ਹੋ, ਪੂਰੀ ਗਾਰੰਟੀ ਵਾਲਾ ਕੱਪੜਾ ਜੀ ਇਹ। ਇਸ ਤੋਂ ਬਾਅਦ ਅਸੀਂ ਤੁਹਾਨੂੰ ਸ਼ਰਟਾਂ ਵੀ ਦਿਖਾਵਾਂਗੇ। ਦੋਸਤੋ, ਆਪਾਂ ਗੱਲ ਕਰ ਰਹੇ ਸੀ ਸ਼ਰਟਾਂ ਬਾਰੇ। ਪਿਓਰ ਕਾਟਨ ਦੀ ਸ਼ਰਟ ਸਿਰਫ ਚਾਰ ਸੌ ਰੁਪਏ ਦੀ ਪਊਗੀ, ਚਾਰ ਸੌ ਰੁਪਏ ਦੀ। ਜੇ ਆਪਾਂ ਬ੍ਰਾਂਡ ਦੀ ਗੱਲ ਕਰੀਏ ਤਾਂ ਸੇਲ ਦੇ ਵਿੱਚ ਰੇਮੰਡ, ਸੀਆਰਾਮਜ ਤੇ ਬਿਰਲਾ ਸੈਂਚਰੀ ਦੇ ਬ੍ਰਾਂਡ ਵਰਗੇ ਤੁਹਾਨੂੰ ਇੱਥੇ ਸ਼ਰਟਾਂ ਮਿਲਣਗੀਆਂ ਸਿਰਫ ਚਾਰ ਚਾਰ ਸੌ ਰੁਪਏ ਦੀ ਸ਼ਰਟ, ਤੇ ਸੀਮਿਤ ਸਮੇਂ ਲਈ ਸੇਲ ਹੈ ਵੀਰ ਜੀ, ਲੁੱਟ ਕੇ ਲੈ ਜਾਓ। ਆਹ ਦੇਖੋ ਕਿੰਨੇ ਰੰਗ ਤੇ ਕਿੰਨੇ ਡਿਜ਼ਾਈਨ ਕੱਢੇ ਹੋਏ ਨੇ ਇੱਥੇ ਸੇਲ ਦੇ ਵਿੱਚ। ਪਿਓਰ ਕਾਟਨ ਦੀ ਸ਼ਰਟ ਚਾਰ ਸੌ ਰੁਪਏ ਦੀ ਮਿਲ ਰਹੀ ਹੈ, ਪਿਓਰ ਕਾਟਨ। ਆ ਲਓ, ਰੰਗਾਂ ਦੀ ਗੱਲ ਕਰੀਏ ਤਾਂ ਜਿਹੇ ਜਿਹੇ ਮਰਜ਼ੀ ਤੁਸੀਂ ਰੰਗ ਇੱਥੇ ਚੁਣ ਚੁਣ ਕੇ ਲੈ ਸਕਦੇ ਹੋ, ਚੁਣ ਚੁਣ ਕੇ। ਆਹ ਦੇਖੋ ਜੀ, ਆਹ ਦੇਖੋ, ਸੇਲ ਦੇ ਵਿੱਚ ਲੱਗੀਆਂ ਨੇ ਸ਼ਰਟਾਂ ਪਿਓਰ ਕਾਟਨ ਦੀਆਂ ਸਿਰਫ ਚਾਰ ਚਾਰ ਸੌ ਰੁਪਏ ਦੀਆਂ। ਤੇ ਲੋਕੇਸ਼ਨ ਦੀ ਗੱਲ ਕਰੀਏ, ਲੋਕੇਸ਼ਨ ਇੱਕ ਵਾਰੀ ਫਿਰ ਤੁਸੀਂ ਨੋਟ ਕਰ ਲਓ ਦੁਬਾਰੇ, ਸੁੰਨੀ ਗਲੀ ਮਾਨਸਾ, ਚੀਫ ਫੁੱਟਵੀਅਰ ਦੇ ਸਾਹਮਣੇ ਅਜੇ ਦੀ ਹੱਟੀ, ਅਜੇ ਦੀ ਹੱਟੀ, ਅਜੇ ਦੀ ਹੱਟੀ ਤੇ ਤੁਸੀਂ ਪਹੁੰਚਣਾ ਹੈ। ਹੋਰ ਜ਼ਿਆਦਾ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਹੁਣੇ ਫੋਨ ਘੁਮਾਓ ਤੇ ਜ਼ਿਆਦਾ ਜਾਣਕਾਰੀ ਪਾਓ। ਇਸ ਤੋਂ ਇਲਾਵਾ ਵਿਆਹ ਸ਼ਾਦੀਆਂ ਵਾਸਤੇ fancy variety, coat pant, blazer, jacket, ਬਾਕੀ ਹੋਰ ਗਰਮੀਆਂ ਵਾਸਤੇ ਕੁੜਤੇ ਪਜਾਮੇ ਦਾ ਕੱਪੜਾ ਬਹੁਤ ਸੋਹਣਾ ਆਇਆ ਹੋਇਆ। ਇੱਕ ਵਾਰੀ ਤੁਸੀਂ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰੋ ਜੀ।